ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਅੱਜ ਆਪਾਂ ਇੱਕ ਨਵਾਂ ਸਵਾਧਿਆਇ ਸ਼ੁਰੂ ਕਰਨ ਜਾ ਰਹੇ ਹਾਂ। ਇਹ ਬੁੱਕ ਹੈ ਬਹੁਤ ਹੀ ਪਿਆਰੀ ਬੁੱਕ ਸਯਾਹਤ ਬਾਬਾ ਨਾਨਕ, ਅਰਬ ਈਰਾਨ ਦੀ ਫੇਰੀ ਬਾਰੇ, ਜਿਹਦੇ ਹਮ ਸਫਰ ਤੇ ਲੇਖਕ ਨੇ ਤਾਜੁਦੀਨ (ਸ਼ਾਹ ਫ਼ਕੀਰ ਔਰੰਗਾਬਾਦੀ) ਤੇ ਉਲੇਖਕਾਰ ਨੇ ਸਰਦਾਰ ਪ੍ਰਿਥੀਪਾਲ ਸਿੰਘ ਜੀ ਤੇ ਸੰਪਾਦਕ ਨੇ ਹਿੰਮਤ ਸਿੰਘ ਜੀ। ਹੁਣ ਇਹਦੇ ਪਹਿਲੇ ਪਾਰਟ ਦੇ ਵਿੱਚ, ਪਹਿਲੇ ਅਧਿਆਇ ਦੇ ਵਿੱਚ ਪ੍ਰਿਥੀਪਾਲ ਸਿੰਘ ਜੀ ਬਾਰੇ ਦੱਸਿਆ ਗਿਆ ਹੈ, ਜੋ ਇੱਕ ਸੈਯਦ ਮੁਸਲਮਾਨ ਸੀਗੇ, ਰੱਜੇ ਪੁੱਜੇ ਖਾਨਦਾਨ ਦੇ ਸੀਗੇ ਉਹ, ਤੇ ਉਹ ਬਣ ਜਾਂਦੇ ਨੇ ਸਿੰਘ, ਤੇ ਮੁਸਲਮਾਨਾਂ ਵੱਲੋਂ ਕਾਫੀ ਜ਼ਿਆਦਾ ਇਹਨਾਂ ਦਾ ਵਿਰੋਧ ਵੀ ਕੀਤਾ ਜਾਂਦਾ ਹੈ। ਤੇ ਹੁਣ ਆਪਾਂ ਦੂਜਾ ਅਧਿਆਇ ਸ਼ੁਰੂ ਕਰਦੇ ਹਾਂ, ਜਿਹਦਾ ਸ਼ੀਰਸ਼ਕ ਹੈਗਾ ਆਪਣੀ ਬਾਤ। ਇਹਦੇ ਵਿੱਚ ਹੁਣ ਪ੍ਰਿਥੀਪਾਲ ਸਿੰਘ ਜੀ ਕਹਿ ਰਹੇ ਨੇ ਵੀ ਇਹ ਸੁਭਾਵਿਕ ਹੀ ਨਿਯਮ ਹੈ ਵੀ ਆਪ ਬੀਤੀ ਜਾਂ ਆਪਣੀ ਗੱਲ ਹਰ ਕੋਈ ਦੱਸਣ ਤੋਂ ਸੰਕੋਚ ਕਰਦਾ ਹੈ, ਪਰ ਦਾਸ ਦੀ ਆਪ ਬੀਤੀ, ਦਾਸ ਮਤਲਬ ਪ੍ਰਿਥੀਪਾਲ ਸਿੰਘ ਜੀ ਆਪਣੇ ਆਪ ਨੂੰ ਕਹਿ ਰਹੇ ਨੇ, ਕਹਿੰਦੇ ਆਪ ਬੀਤੀ ਬਾਰੇ ਪੰਥ ਦੇ ਬੁੱਧੀਮਾਨ ਪੁਰਸ਼ਾਂ ਦੀ ਬੜੇ ਚਿਰਾਂ ਤੋਂ ਰਾਏ ਸੀ ਬਈ ਇਹ ਸਮਾਚਾਰ ਪ੍ਰੈਸ ਚੋਂ ਨਿਕਲ ਕੇ ਸਿੱਖ ਪੰਥ ਦੇ ਸਾਹਮਣੇ ਆਵੇ। ਦਾਸ ਤਾਂ ਕਹਿੰਦੇ ਆਪਣੀ ਜੀਵਨ ਯਾਤਰਾ ਘਾਲਣਾ ਘਾਲੇ ਹੋਏ ਪੰਥ ਦੇ ਅੱਗੇ ਰੱਖਣੋਂ ਸੰਕੋਚ ਕਰਦਾ ਹੈ, ਪਰ ਧੰਨ ਹਨ ਉਹ ਗੁਰਸਿੱਖ ਗੁਰੂ ਕੇ ਲਾਲ ਜਿਨ੍ਹਾਂ ਨੂੰ ਪਤਾ ਹੈ ਕਿ ਗੁਰਸਿੱਖੀ ਦਾ ਮਾਰਗ ਅਤੀ ਭੀੜਾ ਤੇ ਖੰਡਿਓ ਤਿੱਖਾ ਹੈ। ਉਹ ਇਹਦੇ 'ਚ ਕਹਿੰਦੇ ਬਿਹਤਰੀ ਜਾਣ ਮੈਨੂੰ ਹਮੇਸ਼ਾ ਹੁਕਮ ਕਰਿਆ ਕਰਦੇ ਸਨ ਕਿ ਆਪ ਬੀਤੀ ਤੇ ਜੋ ਪੰਥ ਦੀਆਂ ਖੂਬੀਆਂ ਨੂੰ ਨੇਤਰਾਂ ਦੁਆਰਾ ਵੇਖਿਆ, ਅਜਮਾਇਆ, ਉਹਨਾਂ ਨੂੰ ਲਿਖੋ ਤਾਂ ਜੋ ਇਹਦੇ 'ਚ ਵੀ ਪੰਥ ਦਾ ਭਲਾ ਤੇ ਸਿੱਖੀ ਪ੍ਰਚਾਰ ਦੇ ਵਿੱਚ ਵਾਧਾ ਹੋਵੇ। ਕਹਿੰਦੇ ਸਰੀਰ ਦੇ ਅੰਦਰੋਂ ਵੀ ਹਮੇਸ਼ਾ ਆਵਾਜ਼ ਉੱਠਦੀ ਸੀ, ਪ੍ਰੇਰਣਾ ਹੁੰਦੀ ਸੀ ਕਿ ਪ੍ਰਚਾਰ ਤੋਂ ਸਿੱਖੀ ਭਲਾਈ ਹਿੱਤ ਆਪਣੇ ਪ੍ਰਾਪਤੀ ਨੂੰ ਲਿਖਾਂ। ਕਹਿੰਦੇ ਮੈਂ ਸਮਝਦਾ ਵੀ ਇਹ ਉੱਤਮ ਉਦਮ ਅਤੀ ਸ਼ਲਾਘਾਯੋਗ ਹੈ, ਪਰ ਭੁੱਖੇ ਭਗਤੀ ਨਾ ਕੀਜੇ। ਇਹਦੇ ਪ੍ਰਸੰਗ 'ਚ ਚੁੱਪ ਜਿਹੀ ਹੋ ਜਾਂਦੀ ਸੀ। ਕਹਿੰਦੇ ਫੁਰਨੇ ਮਿਟ ਜਾਂਦੇ ਸਨ, ਕਿਉਂਕਿ ਕੁਝ ਜੀਆਂ ਦੀ ਪਾਲਣਾ ਦੀ ਵੱਡੀ ਜ਼ਿੰਮੇਵਾਰੀ ਗੁਰੂ ਜੀ ਨੇ ਹਿੱਸੇ ਦਿੱਤੀ ਹੋਈ ਸੀ, ਤੇ ਕਹਿੰਦੇ ਉਹਨਾਂ ਦੀ ਪਾਲਣਾ ਦਾ ਹੋਰ ਕੋਈ ਜ਼ਰੀਆ ਨਾ ਹੋਣ ਕਰਕੇ ਕੇਵਲ ਗੁਰੂ ਜਸ ਦਾ ਹੀ ਆਸਰਾ ਸੀ, ਜਿਹਦੇ ਕਰਕੇ ਸਦਾ ਚੱਕਰਵਰਤੀ ਰਹਿਣਾ ਪੈਂਦਾ ਸੀ। ਇਹ ਇੱਕ ਵੱਡੀ ਮਜਬੂਰੀ ਸੀ ਕਹਿੰਦੇ, ਜੋ ਇਹਨਾਂ ਅੱਖਰਾਂ ਦੇ ਲਿਖਣ ਦੇ ਵਿੱਚ ਰੋੜਾ ਸੀ। ਕਹਿੰਦੇ ਪੰਥਕ ਮੁਖੀਆਂ ਦੀ ਪ੍ਰੇਰਣਾ ਤੇ ਮਨ ਦੇ ਸੁੱਚੇ ਹਿਰਦੇ ਦੀ ਅਰਦਾਸ ਨੇ ਚੇਤ ਮਹੀਨੇ ਬਿਕਰਮੀ ਉੱਨੀ ਸੌ ਪੰਜਾਹ ਈਸਵੀ ਦੇ ਸ਼ੁਭ ਸਮੇਂ ਦੇ ਵਿੱਚ ਕਲਗੀਧਰ ਪਿਤਾ ਦੀ ਉਸ ਪਾਵਨ ਤੇ ਪਵਿੱਤਰ ਧਰਤੀ ਦੇ ਦਰਸ਼ਨ ਬਖਸ਼ੇ, ਜਿੱਥੇ ਹਜ਼ੂਰ ਜੀ ਨੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਘੜੀਆਂ ਬੈਠ ਕੇ ਤੀਰ ਸਤਦਰਵ ਗ੍ਰੰਥ ਸੁਧਾਰਾ, ਯਾਨੀ ਦਰਿਆ ਸਤਲੁਜ ਕਿਨਾਰੇ ਬੈਠ ਕੇ ਵਿਦਿਆਧਰ ਗ੍ਰੰਥ ਦਾ ਸੁਧਾਰ ਕੀਤਾ ਸੀ। ਇਹ ਗ੍ਰੰਥ ਕਹਿੰਦੇ ਨੌ ਮਣ ਪੱਕੇ ਦਾ ਸੀ, ਜੋ ਸਰਬ ਖਟ ਸ਼ਾਸਤਰਾਂ, ਵੇਦਾਂ ਤੇ ਸਮ੍ਰਿਤੀਆਂ ਦਾ ਨਿਚੋੜ ਸੀ। ਇਹ ਬਵੰਜਾ ਕਵੀਆਂ ਤੋਂ ਹਜ਼ੂਰ ਨੇ ਕਹਿੰਦੇ ਆਪ ਲਿਖਵਾਇਆ ਸੀ, ਜੋ ਅੰਤ ਵਿੱਚ ਸ੍ਰੀ ਅਨੰਦਪੁਰ ਸਾਹਿਬ ਛੱਡਣ ਸਮੇਂ ਸਰਸਾ ਨਦੀ ਦੀ ਭੇਂਟ ਹੋ ਗਿਆ ਸੀਗਾ। ਇੱਥੇ ਹੀ ਕਹਿੰਦੇ ਇੱਕ ਉੱਚੀ ਠੇਰੀ ਤੇ ਬੈਠ ਕੇ ਚੌਪਈ ਸਾਹਿਬ ਦਾ ਵੀ ਉਹਨਾਂ ਨੇ ਉਚਾਰਨ ਕੀਤਾ ਸੀ ਤੇ ਰਾਣਾ ਭੰਬੋਰ ਨੂੰ ਚਰਨ ਛੋਹ ਬਖਸ਼ੀ ਇੱਥੇ। ਕਹਿੰਦੇ ਇਸ ਥਾਂ ਦਾ ਹੁਣ ਨਾਮ ਭੰਬੋਰ ਸਾਹਿਬ ਹੈ। ਸਤਲੁਜ ਦਰਿਆ ਦੇ ਕਿਨਾਰੇ ਬੜਾ ਭਾਰੀ ਜੰਗਲ ਸੀ, ਜਿੱਥੇ ਹਜ਼ੂਰ ਨੇ ਕਈ ਵੇਰਾਂ ਸ਼ਿਕਾਰ ਖੇਡਦਿਆਂ ਕੌਤਕ ਕੀਤੇ ਤੇ ਰਾਜਾ ਬਿਲਾਸਪੁਰ ਨਾਲ ਗੱਲਬਾਤ ਕੀਤੀ ਸੀ। ਇੱਥੇ ਹੁਣ ਕਹਿੰਦੇ ਬੜੀ ਭਾਰੀ ਆਬਾਦੀ ਹੈ। ਜਿੱਥੇ ਜਾਏ ਵਹੇ ਮੇਰਾ ਸਤਿਗੁਰ, ਸੋ ਥਾਂ ਸੁਹਾਵਾ ਰਾਮ ਰਾਜੇ। ਕਹਿੰਦੇ ਜਿੱਥੇ ਹਜ਼ੂਰ ਦੇ ਪਵਿੱਤਰ ਚਰਨ ਪਏ ਸੀ, ਉੱਥੇ ਹੁਣ ਪ੍ਰਸਿੱਧ ਘਾਟ ਸਾਹਿਬ ਗੁਰਦੁਆਰਾ ਹੈ ਤੇ ਕਲਗੀਆਂ ਵਾਲੇ ਦਾ ਨਿਸ਼ਾਨ ਝੁੱਲ ਰਿਹਾ ਹੈ। ਇੱਥੋਂ ਦੀ ਸੰਗਤ ਦੀ ਕਹਿੰਦੇ ਪ੍ਰੇਰਣਾ ਤੇ ਸਤਦਰਵ ਦੇ ਇਕਾਂਤ ਕਾਰਨ ਕਲਗੀਆਂ ਵਾਲੇ ਦੀ ਅਪਾਰ ਮਿਹਰ ਦਾ ਸਦਕਾ ਇਹਨਾਂ ਅੱਖਰਾਂ ਨੂੰ ਲਿਖਿਆ ਹੈ। ਅੱਗੇ ਉਹ ਲਿਖਦੇ ਨੇ, ਨਿਮਨ ਅੱਖਰਾਂ ਤੋਂ ਅਠਾਰਾਂ ਸਾਲ ਪਹਿਲਾਂ ਦਾਸ ਕਸ਼ਮੀਰ ਦੇ ਇੱਕ ਪ੍ਰਸਿੱਧ ਸਾਦਾਤ ਕਬੀਲੇ ਨਾਲ ਤਾਲੁਕ ਰੱਖਦਾ ਸੀ। ਇਸ ਸੁਚੱਜੇ ਤੇ ਆਲੇ ਰਸੂਖ ਘਰਾਣੇ ਚੋਂ ਦਾਸ ਦੇ ਦਾਦਾ ਜੀ ਪੀਰ ਬਾਕਰ ਅਲੀ ਸ਼ਾਹ ਸੁਰਗਵਾਸੀ ਮਹਾਰਾਣਾ ਪ੍ਰਤਾਪ ਸਿੰਘ ਵਾਲੇ ਕਸ਼ਮੀਰ ਦੇ ਵੱਡੇ ਵਜ਼ੀਰ ਹੋਏ ਨੇ। ਕਹਿੰਦੇ ਆਪ ਜੀ ਦਾ ਅਤੀ ਵਿਚਿੱਤਰ ਫਕੀਰੀ ਜੀਵਨ ਹੈ, ਜੋ ਕਸ਼ਮੀਰ ਦੀ ਤਵਾਰੀਖ 'ਚ ਪ੍ਰਸਿੱਧ ਹੈ। ਹੁਣ ਆਪਣੇ ਪਿਤਾ ਜੀ ਬਾਰੇ ਦੱਸ ਰਹੇ ਨੇ। ਕਹਿੰਦੇ ਪਿਤਾ ਜੀ ਵੀ ਉੱਘੇ ਆਲਮ ਤੇ ਕਸ਼ਮੀਰ ਦੇ ਗੋਜਰ ਘਰਾਣਿਆਂ ਦੇ ਪੀਰ ਹਨ। ਆਪ ਆਨਰੇਰੀ ਮੈਜਿਸਟ੍ਰੇਟੀ ਦਾ ਹੱਕ ਰੱਖਦੇ ਉੱਘੇ ਜ਼ਗੀਰਦਾਰ ਵੀ ਨੇ। ਕਹਿੰਦੇ ਪਿਤਾ ਜੀ ਦਾ ਪਵਿੱਤਰ ਨਾਮ ਸੀ ਪੀਰ ਮੁਜ਼ੱਫਰ ਹੁਸੈਨ ਸ਼ਾਹ ਤੇ ਸੇਵਕ ਦਾ ਪਹਿਲਾ ਨਾਮ, ਮਤਲਬ ਪ੍ਰਿਥੀਪਾਲ ਸਿੰਘ ਜੀ ਆਪਣਾ ਨਾਮ ਦੱਸ ਰਹੇ ਨੇ, ਕਹਿੰਦੇ ਮੁਸ਼ਤਾਕ ਹੁਸੈਨ ਸ਼ਾਹ ਸੀ ਉਹਨਾਂ ਦਾ ਨਾਮ ਪਹਿਲਾਂ। ਦਾਰੁਲ ਉਲੂਮ ਦਿਓਬੰਦ ਪੰਜਾਬ ਦਾ ਮੌਲਵੀ ਫਾਜ਼ਲ ਹਕੀਮ ਅਜ਼ਮਲ ਖਾਨੇ ਦੇ ਤਬਈਆ ਕਾਲਜ ਦਿੱਲੀ ਤੋਂ ਹਕੀਮ ਹਾਜ਼ਕ ਦੀ ਵਿੱਦਿਆ ਪ੍ਰਾਪਤ ਸੀ। ਇੱਕ ਵੇਰਾਂ ਦਾ ਜ਼ਿਕਰ ਹੈ, ਕਹਿੰਦੇ ਜਦੋਂ ਦਾਸ ਆਪਣੇ ਬਾਰੇ ਉਹ ਗੱਲ ਕਰ ਰਹੇ ਨੇ, ਅੰਜੁਮਨ ਨੋਮਾਨੀਆ ਹਿੰਦ ਲਾਹੌਰ ਤੋਂ ਫਾਰੂਗੁਲ ਤਹਿਸੀਲ, ਮਤਲਬ ਵਿਹਲਾ ਹੋ ਕੇ ਘਰੇ ਆਇਆ, ਤਾਂ ਕਹਿੰਦੇ ਪਿਤਾ ਬਜ਼ੁਰਗਵਾਰ ਹਜ ਹਜ ਦੀ ਤਿਆਰੀ 'ਚ ਅਰਬ ਜਾਣ ਲਈ ਕਮਰ ਕਸਾ ਕਰ ਚੁੱਕੇ ਸਨ। ਕਹਿੰਦੇ ਮੈਨੂੰ ਵੀ ਹੁਕਮ ਕੀਤਾ ਵੀ ਨਾਲ ਜਾਣ ਲਈ ਤਿਆਰ ਹੋ ਜਾ। ਕਹਿੰਦੇ ਹੁਕਮ ਦੇ ਅਨੁਕੂਲ ਤਿਆਰੀ ਕਰਕੇ ਮਰਿਆਦਾ ਅਨੁਸਾਰ ਆਪਣੇ ਮਾਤਾ ਜੀ ਤੋਂ, ਜੋ ਇੱਕ ਪ੍ਰਸਿੱਧ ਸਾਦਾਤ ਅੰਸ਼ ਮਤਲਬ ਸੈਯਦ ਵੰਸ਼ੀ ਸੀਗੇ, ਨਿਮਰਤਾ ਸਹਿਤ ਅਰਬ ਜਾਣ ਦੀ ਆਗਿਆ ਪ੍ਰਾਪਤ ਕੀਤੀ, ਅਰਥਾਤ ਤਿਆਰੀ ਹੋ ਗਈ। ਕਹਿੰਦੇ ਹੁਣ ਉੱਨੀ ਸੌ ਸਤਾਈ ਈਸਵੀ ਦੇ ਵਿੱਚ ਕਹਿੰਦੇ ਕਸ਼ਮੀਰੀ ਹਾਜ਼ੀਆਂ ਦਾ ਕਾਫਲਾ ਪਿਤਾ ਜੀ ਦੀ ਸਰਕਰਦਗੀ 'ਚ ਰਵਾਨਾ ਹੋ ਆਪਣੀ ਪੰਧ ਯਾਤਰਾ ਨੂੰ ਮੁਕਾਉਂਦਾ ਕਰਾਚੀ, ਅਦਨ, ਜੱਦੇ ਸ਼ਰੀਫ ਤੋਂ ਲੰਘ ਕੇ ਹਜ ਦੀ ਤਰੀਕ ਤੋਂ ਚਾਲੀ ਦਿਨ ਪਹਿਲਾਂ ਮੱਕੇ ਸ਼ਰੀਫ ਜਾ ਪੁੱਜਿਆ। ਹਰ ਨਿਯਮਾਵਲੀ ਤੋਂ ਉਪਰੰਤ ਹਜ ਦੀ ਸਮਾਪਤੀ ਹੋਈ ਤੇ ਉਸ ਤੋਂ ਬਾਅਦ ਪਿਤਾ ਜੀ ਨੇ ਖੁਆਹਿਸ਼ ਪ੍ਰਗਟ ਕੀਤੀ ਕਿ ਮਦੀਨੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਮਜ਼ਾਰ ਸ਼ਰੀਫ ਤੇ ਪਹੁੰਚ ਕੇ ਕੁਝ ਵਿਰਦ ਵਜ਼ੀਫੇ ਹਨ ਜੋ ਮੁਕੰਮਲ ਕਰਨੇ ਨੇ। ਕਹਿੰਦੇ ਇਸ ਪ੍ਰੋਗਰਾਮ ਦੇ ਅਨੁਸਾਰ ਅਸੀਂ ਮੱਕੇ ਤੋਂ ਮਦੀਨੇ ਰਵਾਨਾ ਹੋਏ ਫਿਰ, ਤੇ ਬਾਕੀ ਦੇ ਹਾਜ਼ੀ ਸਾਹਿਬਾਨ ਵਾਪਸ ਹਿੰਦੁਸਤਾਨ ਨੂੰ ਵਿਦਾ ਹੋ ਗਏ ਪ੍ਰਸੰਨਤਾ ਨਾਲ। ਕਹਿੰਦੇ ਮੱਕੇ ਤੋਂ ਮਦੀਨਾ ਕੇਵਲ ਚਾਲੀ ਕੋਹ ਦਾ ਹੀ ਪੰਧ ਹੈ, ਜਿਹੜਾ ਰਸਤਾ ਹੈ। ਇੱਥੋਂ ਦੇ ਪੁਜਾਰੀ ਖਾਨਦਾਨ ਨੇ ਕਹਿੰਦੇ ਸਾਡੀ ਬਹੁਤ ਆਓ ਭਗਤ ਕੀਤੀ ਤੇ ਮਹਿਮਾਨ ਖਾਨੇ 'ਚ ਸਵੱਛ ਸਥਾਨ ਵਿਸ਼ਰਾਮ ਲਈ ਦਿੱਤਾ, ਕਿਉਂਕਿ ਇੱਥੇ ਕਹਿੰਦੇ ਕੁਝ ਸਮਾਂ ਅਸੀਂ ਠਹਿਰਨਾ ਸੀ, ਇਸ ਲਈ ਪਿਤਾ ਜੀ ਨੇ ਆਗਿਆ ਦਿੱਤੀ ਕਿ ਮਦੀਨਾ ਯੂਨੀਵਰਸਿਟੀ ਤੋਂ ਵੀ ਕੁਝ ਅਰਬੀ ਦੀ ਤਾਲੀਮ ਹਾਸਿਲ ਕਰ ਲਓ। ਤਾਂ ਕਹਿੰਦੇ ਪਿਤਾ ਜੀ ਨੇ ਇੱਕ ਹੁਜਰੇ 'ਚ ਇਕਾਂਤ ਅਖਤਿਆਰ ਕਰ ਲਈ ਤੇ ਆਪਣੇ ਭਜਨ ਸਿਮਰਨ ਦੇ ਵਿੱਚ ਉਹ ਜੁੜ ਗਏ। ਦਾਸ ਨੇ ਹੁਣ ਇੱਥੇ ਪ੍ਰਿਥੀ ਪ੍ਰਿਥੀਪਾਲ ਸਿੰਘ ਜੀ ਆਪਣੀ ਗੱਲ ਕਰ ਰਹੇ ਨੇ। ਕਹਿੰਦੇ ਆਗਿਆ ਦੇ ਅਨੁਸਾਰ ਮੀਨਾ ਯੂਨੀਵਰਸਿਟੀ ਚੋਂ ਮੌਲਵੀ ਫਾਜ਼ਲ ਦੀ ਸਨਦ ਹਾਸਲ ਕਰਨ ਦੇ ਯਤਨ ਆਰੰਭ ਦਿੱਤੇ। ਮਦੀਨਾ ਇਸਲਾਮ ਦਾ ਗੜ੍ਹ ਹੋਣ ਕਰਕੇ ਇੱਥੇ ਬੜਾ ਭਾਰੀ ਕਹਿੰਦੇ ਪੁਸਤਕਾਲੇ ਸੀ, ਜਿਨ੍ਹਾਂ ਨੂੰ ਜਿਸ ਨੂੰ ਕਿ ਕੁਤਬ ਖਾਨ ਕਿਹਾ ਜਾਂਦਾ ਹੈ। ਕਹਿੰਦੇ ਜੋ ਇਸਲਾਮ ਦੇ ਹਰ ਪੁਸਤਕਾਲੇ ਤੋਂ ਵੱਧ ਮਹੱਤਤਾ ਰੱਖਦਾ। ਕਹਿੰਦੇ ਆਪਣੀ ਵਿੱਦਿਆ ਪ੍ਰਾਪਤੀ ਦੇ ਸਮੇਂ ਤੋਂ ਵਿਹਲਾ ਹੋ ਕੇ ਮੈਂ ਮੁਤਾਲਿਆ ਮਤਲਬ ਪੜ੍ਹਾਈ ਲਈ ਜਾਇਆ ਕਰਦਾ ਸੀਗਾ। ਹੁਣ ਖੋਜ ਦੇ ਦੌਰਾਨ ਸਯਾਹਤੋ ਬਾਬਾ ਨਾਨਕ, ਕਹਿੰਦੇ ਖੋਜ ਦੇ ਦੌਰਾਨ ਇੱਕ ਪੁਸਤਕ ਦੇ ਪੜ੍ਹਨ ਦਾ ਅਵਸਰ ਪ੍ਰਾਪਤ ਹੋਇਆ ਤੇ ਇਹ ਪੁਸਤਕ ਹੱਥ ਦੇ ਲਿਖੀ ਹੋਈ ਸੀ ਤੇ ਇਹਦਾ ਪਵਿੱਤਰ ਨਾਮ ਸੀ ਸਯਾਹਤੋ ਬਾਬਾ ਨਾਨਕ। ਕਹਿੰਦੇ ਇਹ ਅਰਬੀ ਦੇ ਅੱਖਰ ਸੀਗੇ ਜਿਨ੍ਹਾਂ ਦੇ ਅਰਥ ਸਫਰਨਾਮਾ ਬਾਬੇ ਨਾਨਕ ਦਾ ਬਣਦੇ ਨੇਗੇ। ਪਾਠਕ ਜੀਓ, ਕਹਿੰਦੇ ਜਦੋਂ ਅਰਬ ਦੇਸ਼ ਦੀ ਲਾਇਬ੍ਰੇਰੀ 'ਚ ਨਾਨਕ ਨਾਂ ਪੜ੍ਹਿਆ ਤਾਂ ਜਿੰਦ ਨਿਮਾਣੇ ਦੀ ਬਿਰਤੀ ਅਚੰਭਤ ਜਿਹੀ ਹੋ ਕੇ ਵਿਚਾਰਾਂ 'ਚ ਪੈ ਗਈ ਵੀ ਬਾਬਾ ਨਾਨਕ ਤਾਂ ਹਿੰਦੁਸਤਾਨ ਦੇ ਰਹਿਣ ਵਾਲੇ ਇੱਕ ਪ੍ਰਸਿੱਧ ਮਜ਼ਹਬ ਸਿੱਖੀ ਦੇ ਰਹਿਨੁਮਾ ਨੇ ਤੇ ਜਿਸ ਮਜ਼ਹਬ ਨੂੰ ਮੁਸਲਮਾਨ ਜਿਹੜੇ ਨੇ ਉਹ ਕਾਫਰ ਕਹਿੰਦੇ ਨੇ। ਕਹਿੰਦੇ ਸਾਰੇ ਪ੍ਰੋਗਰਾਮ, ਮੁਤਾਲਿਆ, ਪੜ੍ਹਾਈ ਆਦਿ ਨੂੰ ਤਿਲਾਂਜਲੀ ਦੇ ਕੇ ਮੈਂ ਇਸ ਪੁਸਤਕ ਨੂੰ ਬੜੇ ਗੌਰ ਨਾਲ ਇੱਕ ਵਾਰ ਨਹੀਂ ਕਈ ਵਾਰ ਪੜ੍ਹਿਆ ਤੇ ਕਹਿੰਦੇ ਜਿਉਂ-ਜਿਉਂ ਪੜ੍ਹਦਾ ਸੀ ਮੇਰੀ ਹੈਰਾਨੀ ਵੱਧਦੀ ਜਾਂਦੀ ਸੀ, ਪਰ ਮਨ ਨੂੰ ਜੋ ਸਵਾਦ ਆਉਂਦਾ ਸੀ, ਜੋ ਆਨੰਦ ਆਉਂਦਾ ਸੀ, ਕਹਿੰਦੇ ਉਹਦਾ ਬਿਆਨ ਕਰਨਾ ਔਖਾ ਹੈ।
ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਕਹਿੰਦੇ ਇਹ ਸੀ ਵੀ ਜੋ ਇਸ ਪੁਸਤਕ ਤੋਂ ਸਿੱਧ ਹੋਇਆ ਸੀ ਕਿ ਅਰਬ ਦੇਸ਼ ਦੇ ਦੀਨੀ ਪਹਿਰੇਦਾਰਾਂ ਨੂੰ, ਜੋ ਆਪਣੇ ਆਪ ਵਿੱਚ ਦੀਨ ਦੇ ਆਗੂ ਸੀਗੇ, ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਡਾਢੀ ਹਾਰ ਦਿੱਤੀ ਤੇ ਬਾਬਾ ਜੀ ਦੀ ਫਤਿਹ ਹੋਈ। ਕਹਿੰਦੇ ਦੀਨ ਛੋੜ ਕੇ ਬੜੇ ਬੜੇ ਅਰਬੀ ਅਲਾਮਾ, ਕਾਜ਼ੀਆਂ, ਪੀਰਾਂ ਤੇ ਫਕੀਰਾਂ ਨੇ ਬਾਬਾ ਜੀ ਦਾ ਮੰਤਰ ਜਪਣਾ ਸ਼ੁਰੂ ਕਰ ਲਿਆ ਸੀ। ਤੇ ਜਿਸ ਦੇਸ਼ ਇਸਲਾਮ ਦੀ ਉਤਪਤੀ ਹੋਈ ਹੈ, ਉੱਥੇ ਆ ਕੇ ਨਾਨਕ ਫਕੀਰ ਦੀ ਫਤਿਹ ਹੋਣੀ ਜ਼ਾਹਰ ਕਰਦੀ ਹੈ ਕਿ ਇਸਲਾਮ ਦੀਆਂ ਰੂਹਾਨੀ ਬੁਨਿਆਦਾਂ ਕਮਜ਼ੋਰ ਨੇ। ਤਾਂ ਸਾਥੀਓ, ਇਹ ਸੀਗਾ ਆਪਣਾ ਹੁਣ ਦੂਜਾ ਅਧਿਆਇ ਇੱਥੇ ਖਤਮ ਹੁੰਦਾ ਹੈ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਫਿਰ ਤੀਜੇ ਅਧਿਆਇ ਦੀ, ਜਿਹਦੇ ਵਿੱਚ ਸਯਾਹਤੋ ਬਾਬਾ ਨਾਨਕ, ਹੁਣ ਉਹਨਾਂ ਬਾਰੇ ਗੱਲਬਾਤ ਸ਼ੁਰੂ ਹੋਊਗੀ। ਇੱਥੇ ਉਹਨਾਂ ਨੂੰ ਬੁੱਕ ਮਿਲੀ ਹੈ ਪ੍ਰਿਥੀਪਾਲ ਸਿੰਘ ਜੀ ਨੂੰ ਤੇ ਉਹਦੇ ਬਾਰੇ ਉਹਨਾਂ ਨੇ ਸਾਰਾ ਜ਼ਿਕਰ ਕੀਤਾ ਹੈ, ਕਿੱਦਾਂ ਉਹ ਬੁੱਕ ਮਿਲਣ ਨਾਲ ਹੀ ਉਹਨਾਂ ਦੀ ਪੂਰੀ ਜ਼ਿੰਦਗੀ ਪਲਟ ਜਾਂਦੀ ਹੈ, ਪੂਰੀ ਜ਼ਿੰਦਗੀ ਉਹਨਾਂ ਦੀ ਇੱਕਦਮ ਚੇਂਜ ਹੋ ਜਾਂਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਇੱਕ ਅਲੱਗ ਜਿਹੀ ਬੁੱਕ ਹੈ ਇਹ, ਜੋ ਮੈਨੂੰ ਹੁਣੇ ਮਿਲੀ ਹਾਲ ਹੀ ਦੇ ਵਿੱਚ, ਮੇਰੇ ਡੈਡੀ ਨੇ ਮੈਨੂੰ ਦਿੱਤੀ ਪੜ੍ਹਨ ਦੇ ਲਈ ਤੇ ਮੈਨੂੰ ਬਹੁਤ ਹੀ ਵਧੀਆ ਲੱਗੀ ਤੇ ਮੈਂ ਇਹਦਾ ਸਵਾਧਿਆਇ ਕਰਨਾ ਸ਼ੁਰੂ ਕੀਤਾ। ਉਮੀਦ ਕਰਦੀ ਹਾਂ ਤੁਹਾਨੂੰ ਵੀ ਪਸੰਦ ਆਊਗਾ। ਜੇ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ ਤਾਂ ਪਲੀਜ਼ ਜ਼ਰੂਰ ਦੱਸਣਾ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਸਕਾਂ। ਜਲਦੀ ਹੀ ਫੇਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।